ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Batth dairy farm 'ਚ ਤੁਹਾਡਾ ਸਵਾਗਤ ਹੈ ਜੀ। ਬਾਈ ਕੋਲੋਂ ਅੱਜ ਲੋਡ ਆਇਆ ਜੀ ਹਰਿਆਣੇ ਦਾ, ਬਹੁਤ ਚੰਗੀ ਕੁਆਲਿਟੀ ਦੀਆਂ ਵਾ ਮਈਆਂ ਤੇ ਖੁਰਲੀਆਂ ਅੱਜ ਡੱਕੀਆਂ ਫੁੱਲ ਬਾਈ ਨੇ। ਤੇ ਅੱਜ ਕਰਦੇ ਆ ਬਾਈ ਨਾਲ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਬਾਠ ਸਾਹਿਬ।
ਤੇ ਆ ਗਿਆ ਲੋਡ ਫੇਰ ਹੈ?
ਇਹ ਬਾਈ ਜੀ ਅੱਜ ਨਾ 14 ਝੋਟੀਆਂ ਆਈਆਂ ਵਾ।
ਠੀਕ ਹੈ, ਠੀਕ ਹੈ।
ਤੇ ਵੀਡੀਓ ਬਣਾ ਕੇ ਸਿਰਫ ਇਹੋ ਮਕਸਦ ਆ ਵੀ ਵਿਖਾ ਲੈਣੀਆਂ ਵਾ, ਮਤਲਬ ਕਿ ਨਾ ਕੋਈ ਮੈਂ ਹਲੇ ਤੋਰ ਕੇ ਨਾ ਕੋਈ ਰੇਟ ਦੱਸਣਾ ਵਾ, ਸਿਰਫ ਵੀਡੀਓ ਤੇ ਇਹੋ ਵਿਖਾ ਲੈਣਾ ਵੀ ਮਈਆਂ ਦਾ ਲੋਡ ਆਇਆ ਵਾ। ਭੈਣ ਭਰਾ ਗੱਲ ਇਦਾਂ ਵੀ ਆਣ ਕੇ ਮੈਂ ਵੇਖ ਸਕਦੇ ਆ ਵੀਡੀਓ ਪਾਉਣ ਤੋਂ ਪਹਿਲੋਂ।
ਹਾਂਜੀ ਹਾਂਜੀ।
ਮਈਆਂ ਉਤਰਾ ਦੱਸ ਦਿੰਦੇ ਆ, ਸੂਈਆਂ ਵਾ, ਕੋਈ ਦੋ ਝੋਟੀਆਂ ਸੂਣ ਵਾਲੀਆਂ ਵਾ, ਚੰਗੀਆਂ ਕੁਆਲਿਟੀ ਦੀਆਂ, 14 ਤੋਂ 15, 16, 17, 18 ਲੀਟਰ ਵਾਲੀਆਂ ਵੀ ਹੈਗੀਆਂ ਵਾ। ਐਰਕਾ ਚੰਗੀਆਂ ਕੁਆਲਿਟੀ ਵਾਲੀਆਂ, ਵਧੀਆ ਤੇ ਦੁੱਧ ਵਾਲੀਆਂ।
ਠੀਕ ਹੈ,
ਤੇ ਮੇਰਾ ਵੀਰ ਆ ਕੇ ਵੀਡੀਓ ਪਾਉਣ ਤੋਂ ਪਹਿਲਾਂ ਜਿਹੜੇ ਕਿਸੇ ਭੈਣ ਭਰਾ ਨੇ ਝੋਟੀ ਲੈਣੀ ਆਣ ਕੇ ਵੇਚ ਸਕਦਾ ਵਾ, ਆਪਣੀ ਤਸੱਲੀ ਕਰਕੇ ਤੇ ਫੇਰ ਲੈ ਸਕਦਾ ਵਾ।
ਠੀਕ ਹੈ ਜੀ। ਹਾਂਜੀ,
ਇਹ ਨਹੀਂ ਵੀ ਵੀਡੀਓ ਦਾ ਤੇ ਕਾਰਨ ਹੁੰਦਾ ਨਾ ਵੀ ਪੈਸੇ ਪਾਓ ਤੇ ਲੈ ਜਾਓ।
ਠੀਕ।
ਇਹ ਵੀਡੀਓ ਇਸ ਤਰੀਕੇ ਨਾਲ ਬਣਾਈ ਹੈ ਵੀ ਆਣ ਕੇ ਮਈਆਂ ਵੇਖੋ, ਆਪਣੀ ਤਸੱਲੀ ਕਰੋ, ਜਿਹੜੀ ਚੰਗੀ ਲੱਗਦੀ ਲੈ ਲਓ।
ਹਾਂਜੀ,
ਤੇ 14 ਝੋਟੀਆਂ ਆਈਆਂ ਵਾ, ਜ਼ਿਆਦੀਆਂ ਚੰਗੀਆਂ ਕੁਆਲਿਟੀ ਵਾਲੀਆਂ। ਹੁਣ ਪਹਿਲਣ ਝੋਟੀ ਆ, ਦੋ ਦਿਨ ਹੋਏ ਆ ਸੂਈ ਨੂੰ। ਆ ਵੇਖੋ ਹਲੇ ਆਈਆਂ ਹੀ ਆ, ਮਤਲਬ ਕਿ ਇਹ ਆਈਆਂ ਹੀ ਆ ਅੱਜ, ਮਤਲਬ ਕਿ ਗੱਲ ਏਦਾਂ ਵਾ ਵੀ 5 ਵਜੇ ਨਾਲ ਝੋਟੀਆਂ ਆਈਆਂ ਵਾ, ਪਹਿਲਣ ਵਾ ਕੱਟੀ, 4 ਦਿਨ ਮਗਰ ਸੂਈ ਨੂੰ ਇਹਨੂੰ ਹੋਏ ਆ।
ਠੀਕ ਹੈ, ਠੀਕ ਹੈ। ਪਹਿਲਾਂ ਕੱਟੀ ਤੇ ਨੀਲੀ ਰਾਵੀ ਦਾ ਕੱਟਾ, ਨੀਲੀ ਰਾਵੀ ਦਾ।
ਦੋਂਦੀ ਆ, ਚੌਕ ਦਾ ਇੱਕ ਦੰਦ ਭੰਨਿਆ।
ਠੀਕ ਹੈ ਜੀ।
ਆਹ ਵੇਖੋ ਬੱਚਾ ਥੋੜਾ ਮੂੰਹ ਮਾਰ ਗਿਆ ਝੋਟੀ ਨੂੰ, ਆਈ ਆਉਂਦੇ ਆਉਂਦੇ। ਚਲੋ ਆਹ ਵੀ ਝੋਟੀ ਬਹੁਤ ਜ਼ਿਆਦਾ ਚੰਗੀ, ਇਹ ਵੀ ਚੌਗੀ ਕੱਟੀ ਆ, ਚਾਰ ਦੰਦ ਵੱਡੀ ਆ।
ਵੱਡੀਆਂ ਜੀ। ਠੀਕ ਹੈ,
ਤੇ ਆਹ ਵੇਖੋ ਆਹ ਚੀਜ਼ ਵਾ। ਦੁੱਧ ਐ ਵੇਲੇ ਮਤਲਬ ਕਿ ਹਾਜ਼ਰ ਝੋਟੀਆਂ ਕੋਲ ਹੋਊਗਾ, ਕਿਸੇ ਕੋ ਤਾਜ਼ੀਆਂ ਸੂਈਆਂ ਕੋ 12, ਕਿਸੇ ਕੋ 13, ਕਿਸੇ ਕੋ 14, ਮਤਲਬ ਕਿ 18 18 ਲੀਟਰ ਵਾਲੀਆਂ ਵਾ। ਆਹ ਵੇਖੋ ਐ ਮਤਲਬ ਕਿ ਕੋਈ ਟਾਈਮ ਟੂਮ ਦੀ ਗੱਲ ਨਹੀਂ ਜੀ, ਕੋਈ ਇਹਨਾਂ ਨੇ ਮਤਲਬ ਕਿ ਗੱਲ ਨਹੀਂ। ਸਵੇਰੇ ਚੋਈਆਂ ਵਾ ਝੋਟੀਆਂ 7-8 ਵਜੇ ਨਾਲ ਆਣ ਕੇ, 8-9 ਵਜੇ ਨਾਲ ਝੋਟੀਆਂ ਦੁੱਧ ਕੱਢਿਆ ਵਾ 9 ਵਜੇ ਨਾਲ।
ਠੀਕ ਹੈ, ਠੀਕ
ਜਦੋਂ ਆਈਆਂ ਵਾ ਨਾ ਝੋਟੀਆਂ ਤੇ 9 ਵਜੇ ਨਾਲ ਦੁੱਧ ਕੱਢਿਆ ਵਾ ਝੋਟੀਆਂ ਥੱਲਿਓ। ਆਹ ਵੇਖੋ ਵੀ ਅੱਗੇ ਬਾਈ ਇੱਕ ਵੀਰ ਫੋਨ ਕਰਦਾ ਹੁੰਦਾ ਵੀ ਮੈਨੂੰ ਠੰਡੀ ਝੋਟੀ ਦਿਓ। ਇੱਧਰ ਵੇਖੋ ਯਾਰ, ਠੰਡੀਆਂ ਧੀਰੀਆਂ ਜਿਆਦੀਆਂ, ਅਸਲੇ ਵੀ ਚਾਰ ਦੰਦ ਵਾ।
ਹੈ। ਚਾਰ ਦੰਦ,
ਆਹ ਝੋਟੀ ਕੋ ਐ ਵੇਲੇ ਹਾਜ਼ਰ ਦੁੱਧ 15 ਲੀਟਰ ਵਾ।
15 15।
ਇਹਨੂੰ ਸੂਈ ਨੂੰ ਅੱਜ ਮਤਲਬ ਕਿ ਗੱਲ ਏਦਾਂ ਵਾ ਵੀ ਸਾਰੇ 9 ਤੋਂ 10ਵਾਂ ਦਿਨ ਵਾ, ਦੁੱਧ ਦੇ 18-19 ਕਿਲੋ ਵਾਲੀ ਆ ਤੇ ਮੂੰਹੋਂ ਪਿਓਰ ਚਾਰ ਦੰਦ, ਚਾਰ ਦੰਦ ਜੱਗੇ ਮੂੰਹ ਕਰਕੇ ਵਿਖਾ ਬਾਈ।
ਠੀਕ ਆ। ਚਾਰ ਦੰਦ ਮੂੰਹ। ਇਹ ਤੇ ਫੇਰ ਬਾਈ 20 ਕਿਲੋ ਵਾਲੀ ਆ।
ਉਹਨਾਂ ਨੇ ਕਈ ਤੇ 20 ਕਿਲੋ ਹੀ ਕਹਿ ਕੇ ਆ, ਮੂੰਹੋਂ ਪਿਓਰ ਚਾਰ ਦੰਦ ਹੋਊਗਾ, ਰਾਜਸਥਾਨ ਦੀ ਆ।
ਹਾਂ, ਪਿਓਰ ਰਾਜਸਥਾਨ ਦੀ।
ਤੇ ਇਸ ਵੇਲੇ ਦੁੱਧ ਜੇ 15 ਤੋਂ 14 ਤੇ ਗਿਣ ਕੇ ਵਿੱਚ ਖੜੇ, ਜੇ 14 ਤੋਂ ਕਿਲੋ ਘੱਟ ਹੋਊਗਾ ਤੇ ਇਹ ਕੋਈ ਇਹ ਨਹੀਂ ਜੇ ਵੀ ਇਹ ਸਾਈ ਪਾ ਦੋ ਤੇ ਪੈਸੇ ਪਾ ਦੋ ਤੇ ਮੈਂ ਚੱਲ ਜੂਗੀ।
ਹਾਂਜੀ ਹਾਂਜੀ ਹਾਂਜੀ।
14 ਲੀਟਰ ਹੋਊਗਾ ਦੁੱਧ ਤੇ ਮੈਂ ਜਿੰਨੇ ਪੈਸੇ ਮੰਗਾਂਗੇ ਓਨੇ ਦੀ, ਨਹੀਂ ਤੇ 10,000 ਛੋੜ ਹੋਊਗੀ।
ਠੀਕ ਠੀਕ।
ਮੁੱਲ ਹਾਲੇ ਨਹੀਂ ਕੋਈ ਵੀ। ਵੇਖੋ ਕਿੱਡੀ ਸਿੰਗਲ ਹੱਡੀ ਦੀ ਤੇ ਪਿਓਰ ਜੈਡ ਬਲੈਕ, ਮਗਰੇ ਦਾ ਬੱਚਾ ਐਡਾ ਵਧੀਆ। ਤੇ ਆਹ ਵੇਖੋ,
ਆਹ ਵੇਖੋ ਪੂਛ ਵੇਖੋ ਤੁਸੀਂ, ਸਾਰਾ ਵੇਖੋ ਬਲੈਕ, ਜੈਡ ਬਲੈਕ।
ਆਹ ਵੇਖੋ ਕੱਟਾ ਜੈਡ ਬਲੈਕ, ਜੈਡ ਬਲੈਕ, ਬੱਚੇ ਬਿਲਕੁਲ ਤਾਜ਼ੇ, ਬੱਚੇ ਬਿਲਕੁਲ ਤਾਜ਼ੇ, ਹਫਤੇ ਦੇ ਅੰਦਰ ਅੰਦਰ। ਦੋ ਝੋਟੀਆਂ ਸਿਰਫ ਮੈਲੇ ਸੁੱਟਣ ਡੀਆਂ, ਬਾਕੀ ਕਿਸੇ ਨੇ ਕਰਨੀ ਹਲੇ ਸੁੱਟਿਆ। ਆਹ ਵੇਖੋ ਬਾਈ, ਆਹ ਸੂਣ ਵਾਲੀ ਆ ਮੈਂ, ਫੁੱਲ ਸਾਈਜ਼ ਵੱਡਾ, ਜੱਗੀ ਲਾ ਕੇ ਖਲੋ ਕੇ ਵਿਖਾਲ ਪੁੱਤ।
ਆਹ
ਵੇਖੋ ਇਹਨੇ ਝੋਟੀ ਨੇ 15-16 ਕਿਲੋ ਦੁੱਧ ਪਹਿਲੇ ਸੂਏ ਕੱਢਿਆ ਵਾ।
ਠੀਕ ਹੈ। ਵੇਖੋ, 20 ਲੀਟਰ ਦੀ।
ਇਹ 20 ਲੀਟਰ ਦੀ ਗਾਰੰਟੀ ਤੇ ਆਈ ਆ। ਹਾਂ, ਆਪਣੀ ਸਮਝ ਨਾਲ ਖੜੋ, ਸਾਨੂੰ ਗਾਰੰਟੀ ਅਗਲੇ ਨੇ 20 ਲੀਟਰ ਦੀ ਦਿੱਤੀ ਆ, ਆਪਾਂ ਅਗਲੇ ਨੂੰ ਸਮਝਣਾ ਮਤਲਬ ਕਿ ਗੱਲ ਇਸ ਤਰ੍ਹਾਂ ਵਾ ਵੀ ਆਪਣੀ ਸਮਝ ਨਾਲ ਵੀਰ ਮੇਰਾ ਮੈਂ ਲਵੇ।
ਠੀਕ ਹੈ,
ਝੋਟੀ ਦੂਜਾ ਸੂਆ ਜੇ, ਆਹ ਦੂਜੇ ਸੂਏ ਆ ਝੋਟੀ, ਇਹ ਵੀ ਸੂਣ ਵਾਲੀ ਆ, ਤਿਆਰ ਹੀ ਆ ਬਸ, ਇਹ ਤਿਆਰ ਹੀ ਆ, ਇਹ ਤਿਆਰ ਹੀ ਆ।
ਠੀਕ ਹੈ, ਠੀਕ। ਤਿਆਰ ਹੈ। ਵੇਖੋ,
ਵੇਖੋ ਟੱਪ ਲੇਵੇ ਦਾ ਲਾਇਆ, ਇਹ ਟੱਪ ਲੇਵੇ ਦਾ ਲਾਇਆ।
ਟਾਪੀ ਲੈ ਲੇਵੇ ਦਾ।
ਥੋੜਾ ਜਿਹਾ ਆਉਣ ਦੇ ਨਾਲ ਥੋੜਾ ਜਿਹਾ ਡੰਗਰ ਤਹਿ ਮਾਰਦਾ, ਵੀ ਤਹਿ ਮਾਰਦਾ ਵਾ।
ਹਾਂਜੀ ਹਾਂਜੀ ਹਾਂਜੀ।
ਤੇ ਇਹ ਮਸਤ ਇਹੋ ਹੀ ਵੀ ਵੀਡੀਓ ਦਾ ਵੀ ਝੋਟੀਆਂ ਮਤਲਬ ਕਿ ਗੱਲ ਇਸ ਤਰ੍ਹਾਂ ਵਾ ਵੀ ਬਾਈਆਂ ਸਾਰਿਆਂ ਨੂੰ ਇਸ ਕਰਕੇ ਵਿਖਾਉਂਦੇ ਆ।
ਪਰ ਵੀ ਲੋਡ ਹੈ ਝੋਟੀਆਂ ਵਿਖਾਉਣਾ ਨੇ।
ਆਹ ਵੇਖੋ, ਆਹ ਅਸਲ ਅਸਲ ਕੱਟੀ ਆ, ਅਸਲ
ਆਹ ਬਹੁਤ ਚੰਗੀ ਐ ਜਿਹੜੇ
ਵੇਖੋ ਜੀ,
ਜਿਆਦੀ ਚੰਗੀ ਆ।
ਰੇਸ਼ਮ ਵਰਗੀ ਆ
ਇਹ
ਤੇ ਇੱਧਰ ਵੇਖੋ,
ਤੇ ਗੱਲ
ਇੱਧਰਲੇ ਪਾਸੇ ਬਹਿ ਜਾਓ ਬਾਈ ਤੁਸੀਂ, ਬਹਿ ਜਾਓ, ਬਹਿ ਜਾਓ ਇੱਧਰਲੇ ਬੰਨੇ।
ਇੱਧਰ ਵੇਖੋ, ਇੱਧਰ ਬਹਿਰਾ ਨਿਸ਼ਾਨ ਸਿਆ ਭਾਵੇਂ।
ਜਿੱਦਾਂ ਮਰਜ਼ੀ ਦੇ।
ਵੇਖੋ ਜੀ, ਇੰਨੀਆਂ ਠੰਡੀਆਂ,
ਠੰਡੀ ਠੰਡੀ ਤੇਰੀ ਥੋੜੀ ਡਰਦੀ ਜਿਸ ਤਰ੍ਹਾਂ ਵੀਰ ਬਹਿਣ ਲੱਗਾ। ਇਹ ਚੌਗੀ ਕੱਟੀ ਆ, ਇਹਦੇ ਕੋਲ ਇਸ ਵੇਲੇ 12 ਲੀਟਰ ਦੁੱਧ ਹੋਊਗਾ।
12 ਲੀਟਰ ਦੁੱਧ।
ਲਿਆਂਦੀ ਉਤਰਾਂ ਉਤਰਾਂ ਚੌਕ 14 ਵਾ, ਪਰ ਅਸੀਂ ਕਹਿੰਦੇ ਵੀ 2 ਲੀਟਰ ਮਈਆਂ ਥੋੜਾ ਘਟ ਜਾਂਦੀਆਂ ਸਫਰ ਸੁਫਰ ਨਾਲ।
ਠੀਕ ਹੈ, ਠੀਕ। ਹਾਂਜੀ ਹਾਂਜੀ, ਵੱਡੀਆਂ ਕੋਈ ਛੋਟੀਆਂ ਨਹੀਂ ਜੀ।
ਆਹ ਸਿੰਘ ਕੁਆਲਿਟੀ ਵਿਖਾ ਲਓ, ਕਿ ਸਿੰਘ ਕੁਆਲਿਟੀ ਇੱਧਰ ਲਿਆਣ ਕੇ ਵਿਖਾ ਲਓ, ਐ ਪੂਰੀ ਤਸੱਲੀ ਕਰਾ ਦਿਓ ਜਿਹੜਾ ਕੋਈ ਕਿਸੇ ਨੂੰ ਚੰਗੀ ਲੱਗੂਗੀ ਕੱਟੀ।
ਆਹ ਵੇਖੋ।
ਇੱਕ ਗੱਲ ਹੋਰ ਵੀ ਜੇ, ਝੋਟੀ 1.10 ਤੋਂ ਲੈ ਕੇ 1.30 35 ਤੱਕ ਹੀ ਆ, ਵੱਧ ਨਹੀਂ ਕੋਈ ਹੈਗੀ।
ਠੀਕ ਹੈ ਜੀ।
ਇਹ ਨਹੀਂ ਵੀ ਕੋਈ 1.5 ਲੱਖ 2 ਲੱਖ ਤੱਕ, ਉਹ ਗੱਲ ਨਹੀਂ ਹੈਗੀ।
ਨਹੀਂ, ਠੀਕ ਠੀਕ ਠੀਕ, ਇਹ ਵੀ ਗੱਲ ਸਹੀ।
ਜਾਇਜ਼ ਰੇਟ ਬਿਲਕੁਲ।
ਜਿਹੜੀਆਂ ਅੱਗੇ ਮਤਲਬ ਕਿ ਕੱਟੀਆਂ ਲੋਕੀ ਵੇਚਦੇ ਸੀ ਜਾਂ ਆਪਾਂ ਵੇਚਦੇ ਹਾਂ 1.5 ਦੀ, 1.60 ਦੀ, ਉਹੋ ਜੀ ਮੈਂ 20,000 ਸਸਤੀ ਮਿਲੂਗੀ।
ਹਾਂਜੀ ਹਾਂਜੀ। ਠੀਕ ਹੈ ਜੀ,
ਆ ਵੀ ਚਾਰ ਦੰਦ ਵਾ ਕੱਟੀ, ਇਹਦੇ ਕੋਲ ਦੁੱਧ ਹੋਊਗਾ ਇਸ ਵੇਲੇ 10 ਕਿਲੋ ਬੋਲਾ, ਬਿਲਕੁਲ ਨਾੜੂ ਦੇ ਉੱਤੇ ਬੱਚਾ, ਦੁੱਧ ਕੱਟੀ ਕੱਢੂ 15 ਕਿਲੋ।
ਠੀਕ ਹੈ ਜੀ।
ਆਹ ਵੇਖੋ, ਆਹ ਕੀ ਚੀਜ਼ ਵਾ, ਆਹ ਵੇਖੋ ਕਿੱਡੀ ਕਿੱਡਾ ਕਿੱਡਾ ਕੱਦ ਕੁੱਦਾ, ਮੇਰੇ ਸਿਰ ਬਰਾਬਰ ਵਾ, ਮੇਰੇ ਸਿਰ ਬਰਾਬਰ ਵਾ।
15 ਕਿਲੋ। ਇਹ ਆਹ ਥੱਲਿਆਂ ਵੇਖੋ ਤੁਸੀਂ। ਹਾਂ ਹਾਂਜੀ, ਇਹ ਤੇ ਗੱਲ ਹੈਗੀ ਆ, ਵੱਡੀ ਆ, ਇਹਦੇ ਛੋਟੀ ਨਹੀਂ ਆ।
ਆ
ਵੇਖੋ।
ਜੇ ਹੁਣ ਮਤਲਬ ਕਿ ਕੋਈ ਇੰਨੀਆਂ ਫਿਰ ਝੋਟੀਆਂ ਆਉਂਦੀਆਂ, ਜੇ ਹੁਣ ਅੱਜ ਕੋਈ ਕਹਿ ਦੇ ਨਾ ਬਾਈ ਵੀ ਇੱਥੋਂ ਮੋਗਿਓਂ ਪਰੇ ਗੱਲਦਾਰ ਹਰਿਆਣਾ ਹੋ ਜਾਂਦਾ ਵਾ, ਤੇ ਫਿਰ ਤੇ ਚਲੋ ਅਗਲਾ ਸਮਝਦਾਰੀ ਆ, ਪਿਓਰ ਉੱਥੋਂ ਜਾ ਕੇ ਝੋਟੀਆਂ ਆਉਂਦੀਆਂ ਵਾ, ਜਿਆਦੀਆਂ ਅਸਲ ਤੇ ਜਿਆਦੀਆਂ ਚੰਗੀਆਂ।
ਹਾਂ ਹਾਂਜੀ ਹਾਂਜੀ ਹਾਂਜੀ।
ਸਿੰਗੀ ਵੇਖੋ,
ਆਹ ਵੇਖੋ, ਤੇ ਬਾਕੀ ਆਹ ਕੱਟੀ ਦੀ ਲੰਬਾਈ ਵੇਖੋ, ਇਹਨੂੰ ਜਗੀ ਫੜ ਕੇ ਕਰੀ ਫੋਟੋ ਨਾਲੇ ਮਾੜੀ ਖਿੱਚੋ, ਤੇ ਫੋਟੋ
ਆਹ ਵੇਖੋ, ਲੰਬਾਈ ਵੇਖੋ।
ਇਹ ਭਾਂ
ਖਿੱਚੋ ਇਹਦੀ ਮਾੜੀ ਜੀ।
ਇਹ ਦੰਦੋਂ ਕਿਦਾਂ?
ਇੱਕ ਦੰਦ ਭੰਨਿਆ ਵਾ, ਖੀਰੀ ਗਿਣ ਲਓ ਜਾਂ ਦੋਂਦੀ ਗਿਣ ਲਓ, ਖੀਰੀ।
ਖੀਰੀ ਦਾ, ਖੀਰੀ ਗਿਣ ਲਓ, ਸਹੀ ਗੱਲ ਹੈ, ਖੀਰੀ ਗੱਲ, ਖੀਰੀ ਆ।
ਦੁੱਧ ਕੱਟੀ ਕੋ ਹੈਗਾ ਤੇ 13 ਲੀਟਰ ਹੀ, ਪਰ
ਵੇਖੋ ਪਤਲੀ
ਹਾਂ
ਇੱਥੇ ਸਫਰ ਨਾ ਘਟਿਆ 10 ਲੀਟਰ ਨਾਲ ਜਿਹੜਾ ਕੋਈ ਲੈ ਜੇ।
ਸ਼ਮ ਕਰ ਗਈ ਆ,
ਠੀਕ ਹੈ ਜੀ, ਠੀਕ ਹੈ,
ਤੇ ਜਿੱਦਣ ਵੀਡੀਓ ਪਊਗੀ ਦੋਵਾਂ ਦਿਨਾਂ ਚਵਾਂ ਨੂੰ ਜੋ ਦੁੱਧ ਹੋਊਗਾ ਉਹ ਦੱਸਾਂਗੇ।
ਸ਼ਮ ਕਰ ਗਈ।
ਠੀਕ ਹੈ ਜੀ। ਹਾਂਜੀ ਹਾਂਜੀ, ਇਹ ਤੇ ਗੱਲ ਹੈਗੀ।
ਹੁਣ ਇਹ ਕੱਟੀਆਂ ਅੱਜ ਆਈਆਂ ਵਾ, ਅੱਜ ਇਹ ਚੋਈਆਂ ਵਾ ਲਿਆ ਕੇ ਉਹ 8:30 9 ਵਜੇ ਦੇ ਵਿੱਚ ਵਿੱਚ ਝੋਟੀ ਚੋਈਆਂ ਵਾ, 7 6:30 7 ਵਜੇ ਨਾਲ ਝੋਟੀਆਂ ਲੱਥੀਆਂ ਸੀ ਤੇ 9 ਵਜੇ ਨਾਲ ਝੋਟੀਆਂ ਚੋਈਆਂ ਵਾ।
ਠੀਕ।
ਤੇ ਟਾਈਮ ਹਾਲੇ ਵੀ ਕੀ ਹੋਇਆ ਵਾ, ਹਾਲੇ ਟਾਈਮ ਕੀ ਹੋਇਆ, ਮੇਰੇ ਹਿਸਾਬ ਨਾਲ 12 ਨਹੀਂ ਵੱਜੇ, 1 ਵਜਾ, 9 ਵਜੇ ਚੋਈਆਂ ਤੇ 1 ਵਜਾ ਵਾ।
1 ਵਜੇ ਜੀ। ਠੀਕ ਹੈ। ਆਹ
ਆਹ ਟਾਈਮ ਵਿਖਾਲ ਦੋ ਜਿਹਨੂੰ
ਆਹ
ਵੇਖੋ, ਆਹ ਉਧਰ ਵੇਖੋ
ਲੱਗ, ਆਹ ਉਧਰ ਵੇਖੋ ਕੱਟੀ ਵਾਲ,
ਵੇਖੋ ਇੱਧਰ, ਇਹ ਕੱਟੀਆਂ ਇਦਾਂ
ਤੇ
ਆਹ
ਦੀਆਂ ਹੀਰਾ
ਆਹ ਠੀਕ ਹੈ। ਹਾਂਜੀ,
ਵੇਖ ਲਓ ਟਾਈਮ
ਵਾ ਤੇ ਇਹ ਉਹ ਜਿਹੀਆਂ ਕੱਟੀਆਂ ਥੋੜਾ
ਟਾਈਮ 1:06।
1:06 ਹੋ ਗਿਆ।
ਹੀਰਾ ਕੱਟੀਆਂ ਵਾ।
ਠੀਕ, ਠੰਡੀਆਂ ਧੀਰੀਆਂ। ਤੇ ਆਹ ਵੀ ਕੱਟੀ ਬੜੀ ਚੰਗੀ ਆ, ਇਹਦੇ ਕੋਲ ਕੱਟੀ ਕੋਲ 13 ਲੀਟਰ ਇਹੋ ਦੁੱਧ ਹੋਊਗਾ। ਇਹਦਾ ਆਹ ਬੱਚਾ, ਇਹ ਮੈਲੇ ਤੇ ਆਈ ਆ, ਇਹ ਮੈਲੇ ਤੇ ਆਈ, ਇੱਕ ਉਹ ਪਰਲੀ ਕੱਟੀ ਮੈਲੇ ਤੇ ਆ।
13 ਲੀਟਰ ਦੁੱਧ ਮੈਲੇ ਨੇ। ਠੀਕ ਹੈ। ਹਾਂਜੀ ਹਾਂਜੀ।
ਬਾਕੀ ਬਿਲਕੁਲ ਤਾਜ਼ੀਆਂ ਸੂਈਆਂ ਵਾ। ਤੇ ਇਹੋ ਬੇਨਤੀ ਆ ਵੀ ਮੇਰਾ ਵੀਰ ਆ ਕੇ ਇੱਕ ਵਾਰੀ ਆਪਣੇ ਐ ਕੋਈ ਕਿਸੇ ਨੂੰ ਗੱਲ ਦਾ ਗੁੱਸਾ ਗਿਲਵਾ ਸਾਡਾ ਕੋਈ ਨਾ ਹੋਊਗਾ। ਆਣ ਕੇ ਮੈਂਹ ਵੇਖੇ, ਦੋ ਡੰਗ ਤਿੰਨ ਡੰਗ ਚਵਾ ਕੇ ਐ ਤਸੱਲੀ ਕਰਕੇ ਫੇਰ ਮੇਰਾ ਵੀਰ ਮੈਂਹ ਖੜੋ। ਤੇ ਚਲੋ ਪਿੰਡ ਆਪਣਾ ਮੱਤੇਵਾਲ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ। ਫੋਨ ਨੰਬਰ 8879262965। ਦੋ ਫੋਨ ਨੰਬਰ ਲਿਖਾਂਗੇ, ਜਿਹੜੇ ਮਰਜ਼ੀ ਫੋਨ ਤੋਂ ਕਰੋ, ਫੋਨ ਉਸੇ ਵੇਲੇ ਚੁੱਕਾਂਗੇ। ਆਣ ਕੇ 2 ਦਿਨ ਤੱਕ ਦੀ ਫਿਰ ਵੇਖਾਂਗੇ, 2-3 ਦਿਨ ਹਟ ਕੇ ਵੀਡੀਓ ਪਾਉਣੀ ਆ।
ਠੀਕ ਹੈ ਜੀ।
ਤਸੱਲੀ ਪੂਰੀ ਕਰਕੇ ਮਈਆਂ ਦੀ, ਕਿਉਂਕਿ ਉੱਥੋਂ ਚੋ ਚੋ ਆਉਂਦੀਆਂ ਆਣ ਕੇ ਮਈਆਂ, ਕਈ ਤੇ 2 ਕਿਲੋ ਘਟਾਉਂਦੀਆਂ ਵਾ, ਕਈ ਮਈਆਂ 4-4 5-5 ਕਿਲੋ ਦੀ ਬੈਕ ਮਾਰ ਜਾਂਦੀਆਂ।
ਹਾਂਜੀ।
ਇੱਥੇ ਆਓ, ਜਿਹੜੀ ਮੈਂਹ ਚੰਗੀ ਲੱਗਦੀ ਉਹ ਮੇਰਾ ਵੀਰ ਖੜੋ। 1.10 ਤੋਂ ਲੈ ਕੇ 1.35 ਤੱਕ ਵਾ। ਕੋਈ ਡੇਢ ਨਹੀਂ, ਕੋਈ 1.40 ਨਹੀਂ, ਕੋਈ ਗੱਲ ਦਾ 1.60 ਨਹੀਂ, ਜਾਇਜ਼ ਮੁੱਲ ਹੋਊਗਾ।
ਠੀਕ ਹੈ।
ਪਸੰਦ ਕਰੋ। ਵੀਡੀਓ ਪਾਈ ਆ, ਵੀਡੀਓ ਨਾਲੋਂ 19 ਨਾਲੋਂ 21 ਚੰਗੀਆਂ ਲੱਗਣਗੀਆਂ, ਇੱਥੇ ਆਣ ਕੇ ਵੇਖੋ। ਬਾਕੀ ਦੂਜਾ ਨੰਬਰ ਇਹ ਆ ਵੀ ਥੋੜੇ ਕੁ ਦਿਨਾਂ ਤੱਕ ਆਨਲਾਈਨ ਚੁਆਈ ਵੀ ਕਰਾਵਾਂਗੇ।
ਹਾਂਜੀ।
ਦੋਵਾਂ ਤਿੰਨਾਂ ਮਈਆਂ ਦੀ ਆਨਲਾਈਨ ਚੁਆਈ ਕਰਾਵਾਂਗੇ, ਦੋ ਟਾਈਮ ਚੋ ਕੇ ਵੀਡੀਓ ਪਾਵਾਂਗੇ। ਚਲੋ ਸਤਿ ਸ੍ਰੀ ਅਕਾਲ ਜੀ।